ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ। ਸਭ ਤੋਂ ਪਹਿਲਾਂ ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਖਾਸ ਕਰਕੇ ਮਾਂ-ਬਾਪ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਮੈਂ ਜਿਹੜੀ ਬੱਚਿਆਂ ਵਾਲੀ ਪਹਿਲਾਂ ਵੀਡੀਓ ਪਾਈ ਸੀਗੀ, ਉਸ ਵੀਡੀਓ ਦੇ ਪਿੱਛੋਂ ਜੋ ਮੈਨੂੰ ਕਮੈਂਟ ਆਏ ਨੇ, ਉਹਨਾਂ ਨੇ ਮੇਰਾ ਮਨ ਝੰਜੋੜ ਕੇ ਰੱਖ ਦਿੱਤਾ ਹੈਗਾ। ਮੇਰਾ ਮਨ ਬਹੁਤ ਉਦਾਸ ਹੋ ਰਿਹਾ ਹੈਗਾ, ਯਕੀਨ ਮੰਨਿਓ, ਕਿਉਂਕਿ ਘਰ ਘਰ ਦੀ ਇਹ ਕਹਾਣੀ ਹੋ ਰਹੀ ਹੈਗੀ। ਹਰ ਮਾਂ-ਬਾਪ ਆਪਣੇ ਬੱਚਿਆਂ ਤੋਂ ਦੁਖੀ ਆ। ਦੁੱਖ ਦਾ ਕਾਰਨ ਕੀ ਹੈ, ਆਓ ਆਪਾਂ ਇਸ ਚੀਜ਼ ਨੂੰ ਜਾਣਦੇ ਹਾਂ, ਕਿਉਂਕਿ ਮਾਂ-ਬਾਪ ਦੀਆਂ ਗਲਤੀਆਂ ਇਹਦੇ ਵਿੱਚ ਜੋ ਹੈਗੀਆਂ ਨੇ, ਅਗਰ ਤੁਸੀਂ ਉਹਨਾਂ ਨੂੰ ਸੁਧਾਰ ਲਓਗੇ, ਤੁਹਾਡਾ ਘਰ ਸਵਰਗ ਬਣ ਜਾਊਗਾ। ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਘਰ ਦੇ ਕਹਿੰਦੇ ਨੇ ਵੀ ਤੂੰ ਆਪਣੇ ਬੱਚਿਆਂ ਨੂੰ ਨਹੀਂ ਸੰਭਾਲਦੀ, ਤੂੰ ਉਹਨਾਂ ਨੂੰ ਝਿੜਕਦੀ ਨਹੀਂ, ਤੂੰ ਉਹਨਾਂ ਨੂੰ ਕੁਝ ਕਹਿੰਦੀ ਨਹੀਂ ਹੈਗੀ, ਉਹ ਮੇਰੀ ਸੁਣਦੇ ਨਹੀਂ ਹੈਗੇ, ਮੈਂ ਕੀ ਕਰਾਂ? ਭੈਣੋ, ਚਾਹੇ ਤੁਹਾਨੂੰ ਮੇਰੀ ਇਸ ਗੱਲ ਦਾ ਗੁੱਸਾ ਲੱਗੇ, ਚਾਹੇ ਨਾ ਲੱਗੇ, ਕਿਉਂਕਿ ਗੁੱਸਾ ਕਰੋਗੀਆਂ ਤੁਹਾਡਾ ਹੀ ਘਾਟਾ ਹੈ ਇਹਦੇ ਵਿੱਚ। ਮੈਂ ਵੀ ਇੱਕ ਲੜਕੀ ਆ, ਮੈਂ ਵੀ ਇੱਕ ਔਰਤ ਆ, ਮੈਂ ਵੀ ਇੱਕ ਮਾਂ, ਮੇਰੇ ਵੀ ਦੋ ਬੱਚੇ ਆ, ਤੁਹਾਨੂੰ ਪਤਾ ਹੀ ਹੈਗਾ। ਕਹਿੰਦੇ ਚਾਹੇ ਚੰਗਾ ਕੰਮ ਕਰਨ ਤਾਂ ਹਰ ਇੱਕ ਕੋਈ ਕਹੂਗਾ ਵੀ ਫਲਾਣੇ ਦਾ ਪੁੱਤ ਆ। ਮਾੜਾ ਕੰਮ ਕੋਈ ਵੀ ਬੱਚਾ ਕਰਿਆ ਹੋਊਗਾ ਬਾਹਰ, ਚਾਹੇ ਉਹ ਬਾਹਰੋਂ ਸਿੱਖ ਕੇ ਆਇਆ, ਚਾਹੇ ਉਹਨੇ ਘਰੋਂ ਸਿੱਖਿਆ, ਉਹਦਾ ਕਲੰਕ ਮਾਂ ਨੂੰ ਲੱਗੇਗਾ ਹੀ ਲੱਗੇਗਾ, ਚਾਹੇ ਉਹ ਪੁੱਤ ਹੈ, ਚਾਹੇ ਉਹ ਧੀ ਆ। ਜਦੋਂ ਧੀ ਨੂੰ ਆਪਾਂ ਵਿਆਹ ਦਿੰਨੇ ਆ, ਸਹੁਰੇ ਘਰ ਕੋਈ ਕੰਮ ਨਹੀਂ ਕਰਦੀ, ਕੋਈ ਲੜਾਈ ਝਗੜਾ ਕੁਝ ਵੀ ਹੁੰਦਾ ਹੈਗਾ ਜਾਂ ਮੂਹਰੇ ਬੋਲਦੀ ਆ, ਤਾਂ ਸਾਰੇ ਐਂ ਕਹਿੰਦੇ ਨੇ ਇਹਦੀ ਮਾਂ ਨੇ ਇਹਨੂੰ ਕੁਝ ਸਿਖਾ ਕੇ ਨਹੀਂ ਭੇਜਿਆ, ਜਿਹੀ ਜੀ ਮਾਂ ਉਹੇ ਜਿਹੇ ਬੱਚੇ ਨੇ। ਇਹ ਅਕਸਰ ਚੱਲਦਾ ਰਹਿੰਦਾ ਹੈ। ਦੇਖੋ, ਮੇਰੇ ਵੀ ਦੋ ਬੱਚੇ ਆ। ਮੈਂ ਤੁਹਾਡੇ ਨਾਲ ਪਹਿਲਾਂ ਵੀ, ਜਿਹੜੇ ਮੇਰੇ ਨਾਲ ਫਰੈਂਡ ਪੁਰਾਣੇ ਜੁੜੇ ਹੋਏ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਮੈਂ ਤਿੰਨ ਬਜ਼ੁਰਗ ਹੈ ਮੇਰੇ ਘਰੇ, ਮੱਝਾਂ ਰੱਖੀਆਂ ਹੋਈਆਂ ਨੇ, ਸਾਰਾ ਘਰ ਦਾ ਕੰਮ ਮੈਂ ਖੁਦ ਇਕੱਲੀ ਕਰਦੀ ਆ, ਕੋਈ ਮੇਰੇ ਨਾਲ ਕੋਈ ਨੌਕਰ ਨਹੀਂ, ਕੋਈ ਚਾਕਰ ਨਹੀਂ ਹੈਗਾ। ਸਾਰੀਆਂ ਧਾਰਾਂ ਕੱਢਣੀਆਂ, ਕੱਖ ਪਾਉਣੇ, ਬੱਚਿਆਂ ਨੂੰ ਪੜ੍ਹਾਉਣਾ, ਸਕੂਲ ਤੋਰਨਾ, ਹਸਬੈਂਡ ਜੀ ਨੂੰ ਜੌਬ ਤੇ ਤੋਰਨਾ, ਤਿੰਨ ਬਜ਼ੁਰਗਾਂ ਦੀ ਸੇਵਾ ਕਰਨੀ, ਨਾਲੇ ਸਾਰੇ ਅਲੱਗ-ਅਲੱਗ ਤਰ੍ਹਾਂ ਦਾ ਖਾਣਾ ਖਾਣਾ, ਕਿਉਂਕਿ ਕਿਸੇ ਟਾਈਮ ਡਰਾਈ ਫਰੂਟ, ਕਿਸੇ ਟਾਈਮ ਫਰੂਟ, ਕਿਸੇ ਟਾਈਮ ਕੁਝ ਵੀ, ਇਦਾਂ ਸਾਰੇ ਘਰ ਨੂੰ ਸੰਭਾਲਣਾ। ਮੇਰੇ ਬੱਚਿਆਂ ਨੂੰ ਸਾਰੇ ਰਿਸ਼ਤੇਦਾਰ ਵੀ ਸਰਾਹੁੰਦੇ ਆ ਕਿ ਬੱਚੇ ਹੋਣ ਤਾਂ ਇਹਨਾਂ ਦੇ ਬੱਚਿਆਂ ਵਰਗੇ ਹੋਣ। ਦੇਖੋ, ਇਹਦੇ ਵਿੱਚ ਕੋਈ ਹੰਕਾਰ ਨਹੀਂ ਹੈਗਾ। ਵਾਹਿਗੁਰੂ ਜੀ, ਮੈਂ ਕਦੇ ਵੀ ਇਹ ਨਹੀਂ ਕਿਹਾ ਵੀ ਇਹ ਮੇਰੇ ਬੱਚੇ ਨੇ।
ਹਮੇਸ਼ਾ ਹੀ ਅਰਦਾਸ ਕਰੀਦੀ ਹੈ ਗੁਰੂ ਸਾਹਿਬਾਂ ਅੱਗੇ ਕਿ ਅਸੀਂ ਕੁਝ ਨਹੀਂ ਕਰ ਸਕਦੇ, ਜੋ ਕਰਨਾ ਹੈ ਉਹ ਤੁਸੀਂ ਨੇ ਕਰਨਾ। ਪਰ ਅੱਜ ਮੈਂ ਥੋੜੀ ਜਿਹੀ ਮਾਂ-ਬਾਪ ਨੂੰ ਗੱਲ ਕਹਿਣੀ ਚਾਹੁੰਦੀ ਹਾਂ, ਅਗਰ ਤੁਸੀਂ ਹੁਣ ਨਾ ਸੰਭਲੇ ਤਾਂ ਆਉਣ ਵਾਲੇ ਪੰਜ ਦਸ ਸਾਲ ਦੇ ਵਿੱਚ ਜਦੋਂ ਤੁਹਾਡੇ ਬੱਚਿਆਂ ਨੇ ਪੰਜ ਬਾਰਾਂ ਬਾਰਾਂ ਸਾਲ ਦੇ ਤੁਹਾਨੂੰ ਘਰ ਤੋਂ ਬਾਹਰ ਨਾ ਕੱਢਿਆ ਤਾਂ ਮੈਨੂੰ ਕਮੈਂਟ ਦੇ ਵਿੱਚ ਕਹਿ ਦਿਓ ਵੀ ਨਹੀਂ, ਇਹ ਨਹੀਂ ਹੋਇਆ। ਤੁਸੀਂ ਖੁਦ ਹੀ ਕੰਡੇ ਬੀਜ ਰਹੇ ਹੋ, ਖੁਦ ਹੀ ਤੁਹਾਨੂੰ ਉਹਦਾ ਫਲ ਤੋੜਨਾ ਪੈਣਾ, ਚੁਗਣਾ ਪੈਣਾ, ਕਿਉਂਕਿ ਜਦੋਂ ਕੰਡੇ ਖਿਲਰਦੇ ਆ ਨਾ, ਫਿਰ ਉਹਨਾਂ ਨੂੰ ਚੁਗਣਾ ਬਹੁਤ ਔਖਾ ਹੋ ਜਾਂਦਾ। ਇੱਕ ਆਪਣੇ ਕੋਲੇ ਨਾ ਬਹਾਨਾ ਹੈਗਾ ਵੀ ਕੀ ਕਰੀਏ, ਠੀਕ ਹੈ, ਕੱਲਾ ਕੱਲਾ ਬੱਚਾ ਹੁਣ ਆਪਣੇ ਕੋਲੇ। ਪਹਿਲਾਂ ਬਜ਼ੁਰਗਾਂ ਦੇ ਦਸ ਦਸ ਬਾਰਾਂ ਬਾਰਾਂ ਬੱਚੇ ਹੁੰਦੇ ਸੀ। ਉਹ ਕਿਉਂ ਨਹੀਂ ਬਜ਼ੁਰਗਾਂ ਦੇ ਮੂਹਰੇ ਬੋਲਦੇ ਸੀ, ਕਿਉਂ ਉਹਨਾਂ ਦੀ ਇੱਜ਼ਤ ਕਰਦੇ ਸੀਗੇ? ਕਿਉਂਕਿ ਉਹਨਾਂ ਦਾ ਮਾਹੌਲ ਘਰ ਦਾ ਇਸ ਤਰੀਕੇ ਦਾ ਹੁੰਦਾ ਸੀ। ਬਜ਼ੁਰਗ ਕਦੇ ਵੀ ਬੱਚੇ ਨੂੰ ਇਹ ਨਹੀਂ ਹੋਣ ਦਿੰਦੇ ਸੀ ਵੀ ਉਹ ਕਦੇ ਵੀ ਆਪਦੇ ਮਾਂ-ਬਾਪ ਦੇ ਮੂਹਰੇ ਬੋਲ ਜੇ। ਇਹ ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ, ਕਹਿੰਦੇ ਕਿ ਮਾਂ-ਬਾਪ ਦੇ ਨਾਲ ਝਗੜਾ ਕਰਨ ਵਾਲਾ ਇਨਸਾਨ ਕਦੇ ਵੀ ਪੁੱਤ ਨਹੀਂ ਹੋ ਜਾਂਦਾ, ਕਿਉਂਕਿ ਉਹਨਾਂ ਨੇ ਤੈਨੂੰ ਜਨਮ ਦਿੱਤਾ ਹੈਗਾ। ਮਾਂ ਨੌ ਮਹੀਨੇ ਤੈਨੂੰ ਪੇਟ ਦੇ ਵਿੱਚ ਰੱਖਦੀ ਆ, ਕਿੰਨਾ ਦੁੱਖ ਝੱਲਦੀ ਆ, ਸਾਰੇ ਕੰਮ ਵੀ ਕਰਦੀ ਆ, ਤਾਨੇ ਮਿਹਣੇ ਵੀ ਝੱਲਦੀ ਆ, ਸਾਰੀ ਜ਼ਿੰਦਗੀ ਆਪਦਾ ਸੁਹੱਪਣ ਖਰਾਬ ਕਰਦੀ ਹੈ। ਗੁਰਬਾਣੀ ਦੇ ਵਿੱਚ ਇੱਥੋਂ ਤੱਕ ਲਿਖਿਆ ਕਿ ਇਦਾਂ ਦਾ ਪੁੱਤ ਜਿਹੜਾ ਕਿ ਨਸ਼ਈ ਹੈ, ਗੰਦੇ ਕੰਮ ਕਰਦਾ ਹੈ, ਗਲਤ ਕੰਮ ਕਰਦਾ, ਇਹਦੇ ਨਾਲੋਂ ਤਾਂ ਕਹਿੰਦੇ ਨਪੁੱਤੀ ਮਾਂ ਚੰਗੀ ਆ, ਉਹਦੀ ਕੁੱਖ ਨੂੰ ਕਹਿੰਦੇ ਭਾਗ ਹੀ ਨਾ ਲੱਗਣ। ਦੇਖੋ, ਅੱਗੇ ਇੰਨੇ ਇੰਨੇ ਬੱਚਿਆਂ ਨੂੰ ਸੰਭਾਲ ਲੈਂਦੇ ਸੀ ਮਾਂ-ਬਾਪ। ਹੁਣ ਆਪਾਂ ਜਦੋਂ ਬੱਚਾ ਛੋਟਾ ਜਿਹਾ ਹੁੰਦਾ ਹੈ, ਸਾਲ ਛੇ ਮਹੀਨਿਆਂ ਦਾ, ਬੜਾ ਵੀ ਹਾਂ ਬਸ ਅਸੀਂ ਉਹ ਪਤਾ ਨਹੀਂ ਕੀ ਇਸ ਨੂੰ ਉੱਪਰੋਂ ਅੰਬਰ ਤੋਂ ਲਾਹ ਲਿਆ, ਆਪਾਂ ਕੋਈ ਉਹਨੂੰ ਸਿੱਖਿਆ ਨਹੀਂ ਦਿੰਦੇ। ਕਿਉਂਕਿ ਜਦੋਂ ਮੈਂ ਅਕਸਰ ਦੇਖਿਆ ਗੁਰੂ ਘਰ ਜਾਂਦੇ ਆ ਜਾਂ ਕਿਸੇ ਮੈਰਿਜ ਵਗੈਰਾ ਕਿਤੇ ਵੀ ਆਪਾਂ ਜਾਂਦੇ ਆ ਨਾ, ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੇ ਨਾ ਛੇ ਛੇ ਸੱਤ ਸੱਤ ਸਾਲ ਦੇ ਬੱਚੇ ਵੀ, ਚਲੋ ਛੋਟੇ ਦਾ ਤਾਂ ਆਪਾਂ ਕਹਿ ਨਹੀਂ ਕੁਛ ਸਕਦੇ, ਉਹ ਵੀ ਨਾ ਟੱਪੀ ਜਾਣਗੇ, ਸਿਰ ਨੰਗੇ ਹੋਣਗੇ। ਮਾਵਾਂ ਦਾ ਇੱਥੇ ਤੱਕ ਹਿੰਮਤ ਨਹੀਂ ਪੈਂਦੀ ਵੀ ਉਹਨਾਂ ਨੂੰ ਐਂ ਕਹਿ ਦੇਣਗੀਆਂ ਵੀ ਪੁੱਤ ਤੁਸੀਂ ਟਿਕ ਕੇ ਬਹਿ ਜਾਓ। ਮਾਂ ਦਾ ਦਰਜਾ ਬਹੁਤ ਵੱਡਾ ਹੈ, ਰੱਬ ਦੇ ਬਰਾਬਰ ਮਾਂ ਨੂੰ ਦਰਜਾ ਦਿੱਤਾ ਗਿਆ ਹੈਗਾ। ਜਿਸ ਘਰ ਦੀ ਕਹਿੰਦੇ ਔਰਤ ਸਿਆਣੀ ਹੋਵੇ, ਚਾਹੇ ਸਾਰਾ ਘਰ ਕਮਲਾ ਹੋਵੇ, ਕੱਲੀ ਔਰਤ ਸਿਆਣੀ ਹੋਵੇ, ਉਹ ਘਰ ਨੂੰ ਟੁੱਟਣ ਨਹੀਂ ਦਿੰਦੀ ਹੈਗੀ। ਉਹ ਚੰਗੀ ਪਤਨੀ, ਚੰਗੀ ਧੀ ਬਣ ਕੇ ਉਹ ਸਾਰੇ ਫਰਜ਼ਾਂ ਨੂੰ ਪੂਰੇ ਕਰੇ ਤਾਂ ਔਰਤ ਜਿੰਨਾ ਮਹਾਨ ਕੋਈ ਨਹੀਂ ਹੈਗਾ। ਪਰ ਅੱਜ ਆਪਾਂ ਫਰਜ਼ਾਂ ਤੋਂ ਖੁੰਝ ਚੁੱਕੇ ਹਾਂ। ਸਾਡੇ ਪਿੰਡ ਛੇ ਸੱਤ ਸਾਲ ਪਹਿਲਾਂ ਦੀ ਇੱਕ ਗੱਲ ਹੈਗੀ, ਮੇਰੇ ਸਾਡੇ ਸਰੀਕੇ ਚੋਂ, ਕਿਉਂਕਿ ਸਾਡਾ ਪਿੰਡ ਥੋੜਾ ਜਿਹਾ ਵੱਡਾ ਹੈ, ਮੇਰਾ ਪੇਕਾ ਪਿੰਡ, ਉੱਥੇ ਸਰੀਕੇ ਨੇ, ਸਰੀਕੇ ਹੁੰਦੇ ਨੇ ਜਿੱਦਾਂ ਕਿ ਸ਼ਹਿ ਸ਼ਹਿਰਾਂ ਦੇ ਵਿੱਚ ਹਨਾ ਗਲੀਆਂ ਹੁੰਦੀਆਂ ਨੇ, ਇੰਨੇ ਨੰਬਰ ਹੁੰਦੇ ਨੇ, ਪਰ ਪਿੰਡਾਂ ਦੇ ਵਿੱਚ ਸਰੀਕੇ ਹੁੰਦੇ ਨੇ ਵੀ ਇੰਨੇ ਘਰ ਸਾਡੇ ਨੇ।
ਅੱਗੇ ਦਾਦੇ ਪੜਦਾਦੇ ਜਿਨ੍ਹਾਂ ਦੇ ਅੱਗੇ ਅੱਗੇ ਰਿਸ਼ਤੇ ਦਾ ਮਤਲਬ ਕਿ ਹੁੰਦੇ ਨੇ ਚਾਚੇ ਤਾਇਆਂ ਦੇ ਪੁੱਤ, ਉਹਨੂੰ ਸ਼ਰੀਕਾ ਕਹਿ ਦਿੰਦੇ ਹੈਗੇ। ਉਹਨਾਂ ਦਾ ਜਿਹੜਾ ਮੇਰਾ ਉਹ ਇੱਕ ਡੈਡੀ ਦਾ ਦੋਸਤ ਸੀਗਾ, ਮਤਲਬ ਕਿ ਤਾਇਆ ਜੀ ਦੀ ਥਾਂ ਤੇ ਲੱਗਦਾ ਸੀਗਾ, ਉਹਦੇ ਦੋ ਪੁੱਤ ਸੀਗੇ। ਜਦੋਂ ਮੇਰੇ ਡੈਡੀ ਜੀ ਸ਼ਰਾਬ ਪੀਂਦੇ ਹੁੰਦੇ ਸੀਗੇ, ਦੇਖੋ ਇਹ ਪਹਿਲੀ ਗੱਲ ਹੈ ਜਿਹੜੀ ਤੁਸੀਂ ਨੇ ਪੂਰੇ ਧਿਆਨ ਨਾਲ ਸੁਣਨੀ ਆ, ਕਦੇ ਵੀ ਕਿਸੇ ਦਾ ਹੱਕ ਨਹੀਂ ਖਾਣਾ। ਉਹ ਹੱਕ ਖਾਧਾ ਹੋਇਆ ਤੁਹਾਡਾ ਤੁਹਾਡੀ ਔਲਾਦ ਵਾਪਸ ਤੁਹਾਨੂੰ ਕਰੇਗੀ ਹੀ ਕਰੇਗੀ। ਮੇਰੇ ਡੈਡੀ ਜੀ, ਮੇਰੇ ਪਾਪਾ, ਮੈਂ ਪਹਿਲਾਂ ਦੱਸੀ ਹੋਈ ਹੈ ਗੱਲ ਕਿ ਉਹ ਸ਼ਰਾਬ ਪੀਂਦੇ ਹੁੰਦੇ ਸੀ। ਅੱਜ ਤੋਂ ਇਹ ਵੀਹ ਸਾਲ ਪਹਿਲਾਂ ਦੀ ਗੱਲ ਹੈਗੀ, ਵੀਹ ਬਾਈ ਸਾਲ ਪਹਿਲਾਂ ਦੀ ਗੱਲ। ਤੇ ਉਹ ਨਾ ਉਹਨੂੰ ਪੈਸੇ ਫੜਾ ਦਿੰਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਜਦੋਂ ਮਤਲਬ ਕਿ ਉਹਨੂੰ ਡੈਡੀ ਨੂੰ ਮੇਰੇ ਨੂੰ ਲੋੜ ਹੁੰਦੀ ਵੀ ਮੈਨੂੰ ਹਜ਼ਾਰ ਰੁਪਇਆ ਦੇ ਦੇ, ਮੈਨੂੰ ਪੰਜ ਸੌ ਰੁਪਇਆ ਦੇ ਦੇ, ਉਹ ਤੋਂ ਫੜ ਲਿਆਉਂਦਾ ਹੁੰਦਾ ਸੀਗਾ ਨਾ ਵੀ ਹਾਂ ਵੀ ਮੈਂ ਸ਼ਰਾਬ ਪੀ ਲੂੰਗਾ ਜਾਂ ਕੁਝ ਵੀ ਚਲੋ ਹਨਾ ਹੁੰਦਾ ਸੀਗਾ, ਤੇ ਉਹ ਕਰਦੇ ਰਹਿੰਦੇ ਸੀ। ਉਹ ਨਾ ਧੋਖਾ ਕਰਦਾ ਸੀ ਮੇਰੇ ਡੈਡੀ ਨਾਲ। ਜਿੱਦਾਂ ਕਿ ਮੇਰੇ ਡੈਡੀ ਨੇ, ਪਾਪਾ ਜੀ ਨੇ ਨਾ ਉਹ ਤੋਂ ਹਜ਼ਾਰ ਰੁਪਇਆ ਲਿਆਂਦਾ ਤਾਂ ਉਹਨੇ ਪੰਜ ਹਜ਼ਾਰ ਲਿਖ ਲੈਣਾ, ਜਿੱਦਾਂ ਕਿ ਵੀਹ ਹਜ਼ਾਰ ਰੁਪਇਆ ਫੜਾਇਆ, ਉਹਦੇ ਚੋਂ ਦੋ ਚਾਰ ਹਜ਼ਾਰ ਰੁਪਇਆ ਦੇ ਦੇਣਾ, ਬਾਕੀ ਕਹਿ ਦੇਣਾ ਵੀ ਤੂੰ ਤਾਂ ਲੈ ਗਿਆ ਸੀ। ਪਾਪਾ ਜੀ ਮੇਰੇ ਇੰਨੇ ਸ਼ਰੀਫ ਸੀਗੇ ਹਨਾ, ਮਤਲਬ ਕਿ ਉਹ ਕਹਿ ਦਿੰਦੇ ਹੁੰਦੇ ਸੀ ਵੀ ਚਲੋ ਲੈ ਗਿਆ ਹੋਊਗਾ ਨਾ, ਉਹ ਇੰਨਾ ਭਰੋਸਾ ਕਰਦੇ ਸੀ ਉਹਦੇ ਤੇ। ਫਿਰ ਉਹਦਾ ਜਿਹੜਾ ਵੱਡਾ ਪੁੱਤ ਸੀਗਾ, ਉਹ ਜਿੱਥੇ ਉਹ ਭੂਤਾਂ ਜਿਹੀਆਂ ਕੱਢਦੇ ਆ ਬਾਬਾ ਵਡਭਾਗ ਸਿੰਘ ਦੇ, ਉੱਥੇ ਨਸ਼ਾ ਖਾ ਕੇ ਗਲ ਗੋਲੀਆਂ ਮਤਲਬ ਕਿ ਨਸ਼ੇ ਦੀਆਂ ਜ਼ਿਆਦੇ ਖਾ ਗਿਆ, ਉੱਥੇ ਮੁੱਕ ਗਿਆ। ਜਿਹੜਾ ਉਹਦਾ ਦੂਸਰਾ ਪੁੱਤ ਸੀਗਾ ਉਹ ਵੀ ਨਸ਼ੇ ਤੇ ਲੱਗ ਗਿਆ, ਉਹਦਾ ਵਿਆਹ ਹੋ ਗਿਆ, ਦੋ ਬੱਚੇ ਹੋ ਗਏ। ਤੇ ਚਲੋ ਹੌਲੀ ਹੌਲੀ ਵਾਹਿਗੁਰੂ ਜੀ ਦੀ ਮਿਹਰ ਹੋਈ, ਮੇਰੇ ਪਾਪਾ ਜੀ ਨੇ ਅੰਮ੍ਰਿਤ ਛਕ ਲਿਆ, ਸੋਝੀ ਆ ਗਈ। ਪਤਾ ਮੇਰੇ ਪਾਪਾ ਜੀ ਨੂੰ ਵੀ ਸੀ ਵੀ ਉਹ ਮੇਰੇ ਨਾਲ ਇਸ ਤਰੀਕੇ ਨਾਲ ਧੋਖਾ ਕਰਦਾ ਸੀ, ਤੇ ਅਸੀਂ ਜੇ ਕਹਿ ਦਿੰਦੇ ਤਾਂ ਪਾਪਾ ਕਹਿ ਦਿੰਦੇ ਵੀ ਪੁੱਤ ਵਾਹਿਗੁਰੂ ਜੀ ਦੇਖ ਰਹੇ ਨੇ, ਉਹ ਪੱਕਾ ਇਨਸਾਫ ਕਰਦੇ ਨੇ, ਭਰੋਸਾ ਰੱਖੋ। ਚਲੋ ਮੈਂ ਉਹਨੂੰ ਆਪਦਾ ਦੋਸਤ ਮੰਨਿਆ ਸੀ, ਉਹਨੇ ਮੇਰੇ ਨਾਲ ਧੋਖਾ ਕੀਤਾ, ਕੋਈ ਗੱਲ ਨਹੀਂ, ਵਾਹਿਗੁਰੂ ਇੱਕ ਦਿਨ ਇਨਸਾਫ ਜ਼ਰੂਰ ਕਰਨਗੇ। ਦੂਸਰਾ ਪੁੱਤਰ ਸੀਗਾ ਜਿਹੜਾ ਉਹਦਾ, ਮੈਂ ਤੁਹਾਨੂੰ ਦੱਸ ਰਹੀ ਹਾਂ, ਉਹ ਇੰਨਾ ਨਸ਼ਾ ਲੱਗ ਗਿਆ ਕਰਨ, ਉਹ ਕਹਿ ਦਿੰਦਾ ਵੀ ਮੇਰਾ ਪਿਓ ਮੇਰੇ ਕਨੀ ਅੱਖਾਂ ਕੱਢਦਾ, ਕਿਉਂਕਿ ਜਿਹੜਾ ਆਪਦੇ ਦੋਸਤ ਨਾਲ ਧੋਖਾ ਕਰ ਸਕਦਾ ਉਹ ਫਿਰ ਸਾਰੇ ਪਰਿਵਾਰ ਤੇ, ਜਿੱਦਾਂ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਮੇਰਾ ਸਹੁਰਾ ਜਾਂ ਮੇਰਾ ਪਿਓ ਮੇਰੇ ਤੇ ਰੋਹਬ ਰੱਖਦਾ, ਮੈਨੂੰ ਕੁਛ ਦਿੰਦਾ ਨਹੀਂ, ਜ਼ਮੀਨ ਜਾਇਦਾਦ ਨਹੀਂ ਵੰਡ ਕੇ ਦਿੰਦਾ ਨਾ, ਇਸ ਤਰੀਕੇ ਨਾਲ ਉਹ ਵੀ ਇਦਾਂ ਹੀ ਕਰਦਾ ਰਿਹਾ। ਇੱਕ ਦਿਨ ਉਹ ਮੁੰਡਾ ਆਪਦੇ ਪੁੱਤ ਨੂੰ ਕਹਿੰਦਾ, ਕਹਿੰਦਾ ਅੱਜ ਮੈਂ ਤੇਰੇ ਦਾਦੇ ਨੂੰ ਕਹਿੰਦਾ ਮਾਰੂੰਗਾ, ਤੇ ਪੋਤੇ ਨੇ ਜਾ ਕੇ ਦਾਦੇ ਨੂੰ ਦੱਸਤਾ, ਤੇ ਦਾਦੇ ਨੂੰ ਦੱਸਿਆ ਹੋਇਆ, ਕਹਿੰਦਾ ਦਾਦਾ ਜੀ, ਕਹਿੰਦਾ ਮੇਰਾ ਪਾਪਾ ਅੱਜ ਐਂ ਕਹਿੰਦੇ ਵੀ ਮੈਂ ਤੇਰੇ ਦਾਦੇ ਨੂੰ ਮਾਰੂੰਗਾ। ਉਹ ਹੰਕਾਰ ਕਹਿੰਦਾ ਵੀ ਐਂ ਕਿਵੇਂ ਮਾਰ ਦੂਗਾ। ਸੁੱਤਾ ਪਿਆ ਸੀਗਾ, ਸੁੱਤੇ ਪਏ ਦਾ ਰਾਤ ਨੂੰ ਪੁੱਤ ਨੇ ਚੱਕੀ ਦਾ ਆਪਣੀ ਕਿਆ ਕਹੀ ਇੱਥੋਂ ਗਲ ਵੱਢਤਾ। ਇਹ ਤੁਸੀਂ ਪਤਾ ਵੀ ਕਰ ਸਕਦੇ ਹੋ, ਉੱਭਾਵਾਲ ਪਿੰਡ ਦੀ ਖਬਰ ਹੈਗੀ ਇਹ ਵੀ ਹਾਂ ਉੱਥੇ ਪੁੱਤ ਨੇ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਵੀ ਕਹੀ ਨਾਲ ਗਲ ਵੱਢਿਆ ਸੀਗਾ ਜਾਂ ਨਹੀਂ ਵੱਢਿਆ ਸੀਗਾ।
ਦੇਖੋ, ਪਾਪ ਜਦੋਂ ਕਮਾਉਣੇ ਆ ਆਪਾਂ, ਕਿਸੇ ਦੀ ਕਮਾਈ ਆਪਣੇ ਘਰੇ ਆਪਾਂ ਚੋਰੀ ਨਾਲ ਰੱਖਦੇ ਆ ਜਾਂ ਕਿਤੋਂ ਵੀ ਆਪਾਂ ਠੱਗੀ ਚੋਰੀ ਕਰਕੇ ਆਪਦੇ ਘਰ ਦੇ ਵਿੱਚ ਲੈ ਕੇ ਆਉਣੇ ਆ, ਉਹਦੇ ਨਾਲ ਤੁਹਾਡੀ ਔਲਾਦ ਵਿਗੜੇਗੀ ਹੀ ਵਿਗੜੇਗੀ, ਤੁਹਾਡੇ ਘਰ ਦੀ ਬਰਬਾਦੀ ਹੋਵੇਗੀ ਹੀ ਹੋਵੇਗੀ। ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਹੈਗਾ ਹਨਾ, ਦੋ ਨੰਬਰ ਦਾ ਪੈਸਾ ਕਮਾ ਕੇ ਆਪਾਂ ਕਹਿ ਦਿੰਦੇ ਆ ਵੀ ਅਸੀਂ ਤਾਂ ਦਸਵੰਧ ਵੀ ਕੱਢਦੇ ਆ ਹਨਾ, ਜਾਂ ਆਪਦੇ ਭੈਣ ਭਰਾ ਦਾ ਕਿਸੇ ਦਾ ਹੱਕ ਮਾਰ ਕੇ ਆਪਾਂ ਕਹਿੰਦੇ ਲੈ ਮੈਂ ਤਾਂ ਦਸਵੰਧ ਵੀ ਕੱਢਦਾ, ਮੈਂ ਤਾਂ ਨਾਮ ਵੀ ਜਪਦਾ। ਪਰ ਨਹੀਂ, ਕਹਿੰਦੇ ਕਦੇ ਵੀ ਕਿਸੇ ਦਾ ਪਰਾਇਆ ਹੱਕ ਹੈ ਜਿਹੜਾ ਮਤਲਬ ਕਿ ਉਹ ਕਦੇ ਵੀ ਖਾਣਾ ਨਹੀਂ ਚਾਹੀਦਾ। ਉੱਥੇ ਵਾਹਿਗੁਰੂ ਜੀ ਤੁਹਾਡਾ ਉਹ ਜਿਹੜਾ ਹੱਕ ਹੈ ਉਹ ਕੱਢਣਗੇ ਹੀ ਕੱਢਣਗੇ। ਕਿਸੇ ਦਿਨ ਤੁਹਾਡੀ ਔਲਾਦ ਮਾੜੀ ਨਿਕਲ ਆਊਗੀ, ਤੁਹਾਡਾ ਪੁੱਤ ਨਸ਼ੇ ਤੇ ਲੱਗ ਜਾਊਗਾ, ਜਾਂ ਤੁਹਾਡੀ ਧੀ ਕੋਈ ਇਹੋ ਜਿਹਾ ਗਲਤ ਕੰਮ ਕਰ ਲੂ, ਤੁਹਾਡਾ ਪਤੀ ਸ਼ਰਾਬ ਤੇ ਲੱਗ ਜੂ, ਤੁਹਾਡੀ ਪਤਨੀ ਨੂੰ ਕੋਈ ਬਿਮਾਰੀ ਆ ਜੂ, ਜਾਂ ਤੁਹਾਡੇ ਘਰ ਦੇ ਵਿੱਚ ਕੁਛ ਨਾ ਕੁਛ ਹੋਵੇਗਾ ਹੀ ਹੋਵੇਗਾ। ਮੇਰਾ ਸੌ ਪਰਸੈਂਟ ਯਕੀਨ ਹੈ। ਤੇ ਦੂਸਰੀ ਗੱਲ, ਆਪਣੀਆਂ ਧੀਆਂ ਨੂੰ ਹਮੇਸ਼ਾ ਸਿੱਖਿਆ ਦਿਓ, ਧੀਆਂ ਨੂੰ ਵੀ ਤੇ ਪੁੱਤਾਂ ਨੂੰ ਵੀ। ਅੱਜ ਕੱਲ ਲੜਕੇ ਮਲਕੇ ਲੜਕੀਆਂ ਨਾਲ ਸ਼ਾਦੀ ਕਰਵਾਉਣ ਤੋਂ ਵੀ ਮਨਾ ਕਰ ਰਹੇ ਨੇ। ਕਾਰਨ ਕੀ ਹੈ? ਕਿਉਂਕਿ ਘਰ ਦੇ ਵਿੱਚ ਲੜਕੀਆਂ ਕੰਮ ਕਰਕੇ ਰਾਜੀ ਨਹੀਂ, ਆਪਣੇ ਮਾਂ-ਬਾਪ ਦੇ ਮੂਹਰੇ ਬੋਲਦੀਆਂ ਨੇ। ਜੇ ਕਿਸੇ ਕੰਮ ਨੂੰ ਕਹਿ ਕਹਿਣਗੇ ਵੀ ਮੈਂ ਕਿਹੜਾ ਤੁਹਾਡੀ ਨੌਕਰ ਲੱਗੀ ਆ। ਤੁਸੀਂ ਖੁਦ ਸੋਚੋ ਵੀ ਜਦ ਮਾਂ-ਬਾਪ ਦਾ ਉਹਨੂੰ ਤਰਸ ਨਹੀਂ ਆਉਂਦਾ, ਮਾਂ-ਬਾਪ ਦੇ ਮੂਹਰੇ ਉਹ ਇਹ ਗੱਲ ਬੋਲ ਸਕਦੀ ਹੈ, ਤਾਂ ਬਗਾਨੇ ਸੱਸ ਸਹੁਰਾ ਜਾਂ ਪਤੀ ਉਹਦਾ ਕੀ ਲੱਗਣਗੇ। ਬਚਪਨ ਤੋਂ ਹੀ ਆਪਦੀ ਧੀ ਨੂੰ ਤੁਸੀਂ ਸੰਸਕਾਰ ਦੇਵੋਗੇ, ਉਹਦਾ ਸੁੱਖ ਤੁਹਾਨੂੰ ਹੀ ਮਿਲੇਗਾ, ਕਿਉਂਕਿ ਜਦੋਂ ਉਹ ਬਗਾਨੇ ਘਰ ਜਾਵੇਗੀ ਹੀ ਜਾਵੇਗੀ, ਇਹ ਤਾਂ ਸਿਧਾਂਤ ਹੈ। ਦੇਖੋ, ਕਿਸੇ ਰਾਜੇ ਨੇ ਵੀ ਆਪਦੀ ਧੀ ਘਰੇ ਨਹੀਂ ਰੱਖੀ ਹੈਗੀ। ਉੱਥੇ ਜਾ ਕੇ ਜਦੋਂ ਹੁਣ ਤੁਹਾਡੀ ਧੀ ਗੁਣਾਂ ਦੀ ਸਾਂਝ ਕਰੇਗੀ ਤਾਂ ਸਾਰੇ ਪੁੱਛਣਗੇ ਵੀ ਹਾਂ, ਸਾਰੇ ਰਿਸ਼ਤੇਦਾਰ ਵੀ ਲਾ ਲਓ, ਸਾਰੇ ਉਹਦੇ ਸੱਸ ਸਹੁਰਾ ਵੀ ਕਹਿਣਗੇ ਵੀ ਹਾਂ, ਇਹ ਫਲਾਣੇ ਦੀ ਧੀ ਹੈ, ਇਹਦੇ ਮਾਂ-ਬਾਪ ਦੇ ਦੇਖੋ ਕਿੰਨੇ ਚੰਗੇ ਕਰਮ ਸੀ ਤੇ ਸਾਡੇ ਕਿੰਨੇ ਚੰਗੇ ਭਾਗ ਤੀ ਜਾਂ ਜਿਹੜੀ ਇਹ ਸਾਡੇ ਘਰੇ ਆਈ ਹੈ। ਅਕਸਰ ਜਿਹਨੂੰ ਪੁੱਛਿਆ ਜਾਂਦਾ, ਕਹਿੰਦੇ ਨੇ ਸਾਡੀ ਕੁੜੀ ਤਾਂ ਪੜ੍ਹਦੀ ਹੈ, ਉਹਨੂੰ ਟਾਈਮ ਨਹੀਂ ਲੱਗਦਾ, ਅਸੀਂ ਕੀ ਕਰੀਏ, ਇਦਾਂ ਕਰੀਏ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੀ ਗੁੜੀਆ ਮੈਡੀਕਲ ਕਰ ਰਹੀ ਹੈ, ਡਾਕਟਰੀ ਦੀ ਪੜ੍ਹਾਈ ਕਰ ਰਹੀ ਹੈ। ਤੁਹਾਨੂੰ ਵੀ ਪਤਾ ਵੀ ਜਿਹੜੇ ਮੈਡੀਕਲ ਬੱਚੇ ਕਰਦੇ ਨੇ ਉਹਨਾਂ ਨੂੰ ਸਾਹ ਲੈਣ ਦਾ ਵੀ ਟਾਈਮ ਨਹੀਂ ਆਉਂਦਾ। ਮੇਰੀ ਬੇਟੀ ਅੱਠ ਵਜੇ ਟਿਊਸ਼ਨ ਤੋਂ ਮਤਲਬ ਕਿ ਘਰ ਆਉਂਦੇ, ਅੱਠ ਵਜੇ ਵੀ ਜਦੋਂ ਉਹ ਘਰ ਆਉਂਦੀ ਹੈ, ਮੈਨੂੰ ਕਹਿੰਦੀ ਬੇਟਾ ਚੇਂਜ ਕਰੋ, ਚੇਂਜ ਕਰਕੇ ਸਾਰਿਆਂ ਨੂੰ ਰੋਟੀ ਫੜਾਓ, ਆਪਣੀ ਰੋਟੀ ਪਾਓ, ਸਾਰਾ ਕੁਝ ਆਪਦਾ ਕਰੋ। ਸਵੇਰੇ ਹਨਾ ਝਾੜੂ ਲਗਾ ਦੇ ਜਾਂ ਪੋਚਾ ਲਗਾ ਦੇ ਪੁੱਤ ਜੀ ਹਨਾ, ਜਾਂ ਤੁਸੀਂ ਉੱਠੋ, ਉੱਠ ਕੇ ਨਾਮ ਜਪ ਲਓ, ਪਾਠ ਕਰੋ। ਜਦੋਂ ਵੀ ਆਪਾਂ ਹਨਾ ਮਾਂ, ਅਕਸਰ ਮਾਂ ਕਹਿ ਦਿੰਦੀ ਹੈ ਮੈਂ ਕੀ ਕਰਾਂ, ਮੇਰੀ ਕਿਹੜਾ ਇਹ ਸੁਣਦੇ ਆ। ਦੇਖੋ, ਸਾਰਾ ਦਿਨ ਬੱਚੇ ਮਾਂ ਕੋਲ ਹੀ ਰਹਿੰਦੇ ਆ। ਪਿਓ ਖੇਤ ਜਾਊਗਾ, ਡਿਊਟੀ ਕਰੂਗਾ, ਕੁਝ ਵੀ ਕਰੂਗਾ, ਪਿਓ ਦੀ ਜਿਹੜੀ ਹੁੰਦੀ ਹੈ ਅਟੈਚਮੈਂਟ ਬੱਚਿਆਂ ਨਾਲ ਬਹੁਤ ਘੱਟ ਹੁੰਦੀ ਹੈ, ਮਾਂ ਦੀ ਜ਼ਿਆਦਾ ਹੁੰਦੀ ਹੈ। ਦੇਖੋ, ਅਕਸਰ ਹੁਣ ਨਾਲੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਚਾਹੇ ਤੁਸੀਂ ਜਿਹੜੇ ਮੇਰੇ ਜਾਣ ਪਛਾਣ ਵਾਲੇ ਨੇ ਹਨਾ, ਜਾਂ ਕਿਤੇ ਵਾਹਿਗੁਰੂ ਨੇ ਮੌਕਾ ਦਿੱਤਾ ਮੈਂ ਤੁਹਾਨੂੰ ਆਪਣੇ ਪਰਿਵਾਰ ਨਾਲ ਮਿਲਾਉਂਗੀ, ਫਿਰ ਵੀ ਮੈਨੂੰ ਵੀ ਜੇ ਕੋਈ ਗਲਤ ਕੰਮ ਕਰ ਦਿੰਦੇ ਨੇ ਜਾਂ ਬੱਚਾ ਕੋਈ ਪੜ੍ਹਦਾ ਨਹੀਂ ਜਾਂ ਕੋਈ ਪਾਠ ਨਹੀਂ ਕਰਦਾ, ਫਿਰ ਵੀ ਮੈਨੂੰ ਸਾਰੇ ਕਹਿ ਦੇਣਗੇ ਤੂੰ ਨਹੀਂ ਕਹਿੰਦੀ ਇਹਨਾਂ ਨੂੰ।
ਇਹ ਸਾਰੇ ਕਹਿੰਦੇ ਹੀ ਕਹਿੰਦੇ ਨੇ, ਇਹਦਾ ਕੋਈ ਉਹ ਨਹੀਂ ਹੁੰਦਾ ਵੀ ਹਾਂ ਮੈਨੂੰ ਕਿਹਾ, ਤਾਂ ਉਹਨਾਂ ਨੂੰ ਪਤਾ ਹੈ ਵੀ ਮਾਂ ਦੀ ਬੱਚੇ ਮੰਨਣਗੇ ਹੀ ਮੰਨਣਗੇ, ਕਿਉਂਕਿ ਜਦੋਂ ਮਾਂ-ਬਾਪ ਜਿਹੜਾ ਕੰਮ ਘਰ ਦੇ ਵਿੱਚ ਕਰਦੇ ਨੇ, ਉਹ ਕੰਮ ਬੱਚੇ ਕਰਨਗੇ ਹੀ ਕਰਨਗੇ। ਤੀਸਰੀ ਗੱਲ, ਕਦੇ ਵੀ ਦੋਨੋਂ ਪਤੀ ਪਤਨੀ ਬੱਚਿਆਂ ਨੂੰ ਆਪਦੇ ਘਰ ਦਾ ਭੇਦ ਬਿਲਕੁਲ ਨਾ ਦਿਓ। ਜਿੱਦਾਂ ਕਿ ਤੁਸੀਂ ਤੁਹਾਡੇ ਘਰ ਤੁਸੀਂ ਕੋਈ ਕਰਜ਼ਾ ਲੈਂਦੇ ਹੋ ਜਾਂ ਤੁਹਾਡੇ ਘਰ ਕੋਈ ਚੀਜ਼ ਹੈ ਨਹੀਂ, ਉਹ ਜ਼ਰੂਰ ਦੱਸੋ ਬੱਚਿਆਂ ਨੂੰ ਜਦੋਂ ਤੁਹਾਡੇ ਬੱਚੇ ਥੋੜੇ ਜਿਹੇ ਵੱਡੇ ਹੋ ਜਾਣ। ਪਰ ਤੁਸੀਂ ਥੋੜੀ ਥੋੜੀ ਸੇਵਿੰਗ ਵੀ ਕਰਕੇ ਰੱਖੋ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਰਿਹਾ ਹੈਗਾ। ਥੋੜੀ ਥੋੜੀ ਸੇਵਿੰਗ ਕਰਕੇ ਰੱਖੋਗੇ, ਉਸ ਚੀਜ਼ ਨੂੰ ਆਪਣੇ ਬੱਚਿਆਂ ਤੋਂ ਅਲੱਗ ਰੱਖੋ, ਕਿਉਂਕਿ ਬਾਅਦ ਦੇ ਵਿੱਚ ਉਹ ਸਾਰੀ ਚੀਜ਼ ਉਹਨਾਂ ਵਾਸਤੇ ਤੁਸੀਂ ਯੂਜ਼ ਕਰਨੀ ਹੈ। ਪਰ ਅਗਰ ਤੁਸੀਂ ਸਾਰਾ ਕੁਝ ਹੀ ਹੈ ਨਾ ਉਹਨਾਂ ਨੂੰ ਦੱਸੀ ਜਾਓਗੇ, ਦੱਸ ਕਰੀ ਜਾਓਗੇ ਉਹਨਾਂ ਦੇ ਸਾਹਮਣੇ, ਤਾਂ ਉਹ ਵਿਗੜਨਗੇ ਹੀ ਵਿਗੜਨਗੇ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਸਾਡੇ ਮਾਪੇ ਕੋਲੇ ਹੈਗਾ ਤੇ ਸਾਨੂੰ ਕਰਕੇ ਹੀ ਦੇਣਗੇ, ਲੈ ਕੇ ਹੀ ਦੇਣਗੇ। ਅਗਲੀ ਗੱਲ, ਪਤੀ ਪਤਨੀ ਅਗਰ ਤੁਹਾਡਾ ਕੋਈ ਕਿਸੇ ਚੀਜ਼ ਪਿੱਛੇ ਲੜਾਈ ਝਗੜਾ ਹੈ ਜਾਂ ਮਨ ਮੁਟਾਵ ਹੈ, ਕੁਝ ਵੀ ਹੈਗਾ, ਤਾਂ ਤੁਸੀਂ ਉਸ ਚੀਜ਼ ਨੂੰ ਬੱਚਿਆਂ ਦੇ ਸਾਹਮਣੇ ਨਾ ਲੈ ਕੇ ਆਓ, ਕਿਉਂਕਿ ਤੁਹਾਡੀ ਲੜਾਈ ਝਗੜੇ ਦਾ ਅਸਰ ਬੱਚਿਆਂ ਤੇ ਬਹੁਤ ਜ਼ਿਆਦਾ ਪਵੇਗਾ। ਕਦੇ ਵੀ ਬੱਚੇ ਨੂੰ ਕਿਸੇ ਗੱਲ ਨੂੰ ਕਹਿਣਾ, ਅਗਰ ਤੁਸੀਂ ਕਰਕੇ ਦੇਖਿਓ, ਖਿੱਚ ਕੇ ਪਾਉਂਗੇ ਨਾ, ਆ ਐਂ ਕਰ ਲੈ, ਤਾਂ ਉਹ ਆਪਦੇ ਤੋਂ ਛੋਟੇ ਨੂੰ ਉਦਾਂ ਹੀ ਕਰੇਗਾ, ਆਪਦੇ ਤੋਂ ਵੱਡੇ ਤੋਂ ਵੀ ਵੱਡੇ ਨੂੰ ਵੀ ਉਦਾਂ ਹੀ ਕਰੇਗਾ। ਚਾਹੇ ਤੁਸੀਂ ਜਿੰਨਾ ਮਰਜ਼ੀ ਲੜਾਈ ਝਗੜਾ ਹੋਇਆ ਤੁਹਾਡੇ 'ਚ, ਪਰ ਬੱਚਿਆਂ ਦੇ ਸਾਹਮਣੇ ਤੁਸੀਂ ਨਾਰਮਲ ਰਹੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦੀ, ਕਿਉਂਕਿ ਲੜਾਈ ਝਗੜਾ ਸਾਰਿਆਂ 'ਚ ਹੁੰਦਾ ਹੈਗਾ, ਪਰ ਬੱਚਿਆਂ ਦੇ ਸਾਹਮਣੇ ਤੁਸੀਂ ਨਾਰਮਲ ਰਹੋਗੇ ਤਾਂ ਬੱਚੇ ਤੁਹਾਡਾ ਡਰ ਮੰਨਣਗੇ। ਕਦੇ ਵੀ ਬੱਚਿਆਂ ਨੂੰ ਇਹ ਨਾ ਕਹੋ ਵੀ ਤੇਰਾ ਪਿਓ ਨਹੀਂ ਕੁਝ ਕਰ ਸਕਦਾ, ਤੂੰ ਐਂ ਕਰ ਲਾ। ਕਦੇ ਵੀ ਪਿਓ ਨੂੰ ਇਹ ਨਹੀਂ ਕਹਿਣਾ ਸਕਦਾ ਤੇਰੀ ਮਾਂ ਨੇ ਜਾਂ ਸੁਣੀ, ਕਿਉਂਕਿ ਅੱਜ ਇੱਕ ਦੀ ਹਟਾਓਗੇ ਤਾਂ ਕੱਲ ਨੂੰ ਦੂਸਰੇ ਦੀ ਵੀ ਉਹ ਸੁਣਨੋਂ ਹਟੇਗਾ ਹੀ ਹਟੇਗਾ। ਆਉਣ ਵਾਲਾ ਭਵਿੱਖ ਇੰਨਾ ਖਤਰਨਾਕ ਆ ਰਿਹਾ, ਜੇ ਤੁਸੀਂ ਹੁਣ ਤੋਂ ਆਪਣੇ ਬੱਚਿਆਂ ਨੂੰ ਨਾ ਸੰਭਾਲਿਆ ਤਾਂ ਬਹੁਤ ਜ਼ਿਆਦਾ ਪਛਤਾਓਗੇ। ਅਗਲੀ ਗੱਲ ਆ ਗਈ ਮੋਬਾਈਲ ਦੀ। ਦੇਖੋ, ਮੋਬਾਈਲ ਹੁਣ ਸਾਰਿਆਂ ਨੂੰ ਚਾਹੀਦਾ, ਬੱਚਿਆਂ ਨੂੰ ਤੁਹਾਨੂੰ ਵੀ ਪਤਾ ਹੈ ਵੀ ਚਾਹੀਦਾ ਹੀ ਚਾਹੀਦਾ। ਜਿੱਦਾਂ ਕਿ ਮੈਂ ਦੱਸਿਆ ਵੀ ਤੁਹਾਨੂੰ ਵੀ ਮੇਰੀ ਗੁੜੀਆ ਡਾਕਟਰੀ ਦੀ ਪੜ੍ਹਾਈ ਕਰ ਰਹੀ ਹੈ, ਮੈਡੀਕਲ ਵਾਲੇ ਬੱਚੇ ਨੂੰ ਮੋਬਾਈਲ ਹਰ ਟਾਈਮ ਚਾਹੀਦਾ। ਪਰ ਤੁਸੀਂ ਯਕੀਨ ਮੰਨਿਓ, ਮੇਰੀ ਗੁੜੀਆ ਨੇ ਹਜੇ ਤੱਕ ਆਪਣਾ ਪਰਸਨਲ ਮੋਬਾਈਲ ਨਹੀਂ ਲੈਤਾ। ਉਹਦੇ ਕੋਲੇ ਜਦੋਂ ਵੀ ਉਹਨੇ ਪੜ੍ਹਨਾ ਤਾਂ ਉਹ ਮੇਰੇ ਮੋਬਾਈਲ ਨੂੰ ਹੀ ਚੂਜ਼ ਕਰਦੀ ਹੈ। ਮੈਂ ਲਾਕਡਾਊਨ ਦੇ ਵਿੱਚ ਖੁਦ ਮੋਬਾਈਲ ਲਾਕਡਾਊਨ ਦੇ ਵਿੱਚ ਲੈਤਾ। ਦੇਖੋ, ਮੋਬਾਈਲ ਦੀ ਜਿਹੜੀ ਵਰਤੋਂ ਹੈਗੀ ਉਹ ਸਹੀ ਤਰੀਕੇ ਨਾਲ ਘੱਟ ਤੇ ਗਲਤ ਤਰੀਕੇ ਨਾਲ ਜ਼ਿਆਦਾ ਹੋ ਰਹੀ ਹੈ। ਹੁਣ ਮੇਰੀ ਗੁੜੀਆ ਦੇ ਨਾਲ ਜਿਹੜੇ ਬੱਚੇ ਪੜ੍ਹਦੇ ਨੇ, ਕਿਸੇ ਕੋਲੇ ਆਈਫੋਨ ਹੈ, ਕਿਸੇ ਕੋਲੇ ਕੋਈ ਫੋਨ ਹੈ, ਕੋਈ ਕਿਸੇ ਕੋਈ ਫੋਨ ਹੈ, ਇਦਾਂ ਚਲੋ ਫੀਲ ਤਾਂ ਉਹ ਵੀ ਕਈ ਵਾਰੀ ਮੈਨੂੰ ਕਹਿ ਦਿੰਦੇ ਨੇ ਮੰਮਾ ਮੈਨੂੰ। ਫਿਰ ਉਹਨੂੰ ਮੈਂ ਕਿਹਾ ਵੀ ਬੇਟਾ ਤੂੰ ਪਲੱਸ ਟੂ ਕਰ ਤੇ ਤੈਨੂੰ ਨਾਲ ਦੀ ਨਾਲ ਜੋ ਤੂੰ ਫੋਨ ਲਵੇਂਗੀ, ਤੈਨੂੰ ਮੰਗੇਂਗੀ, ਤੈਨੂੰ ਉਹੀ ਲੈ ਦਾਂਗੇ। ਇਹ ਨਹੀਂ ਹੈਗਾ ਵੀ ਲੈ ਕੇ ਨਹੀਂ ਦੇ ਸਕਦੇ ਹੈਗੇ। ਕਈ ਨੈਗੇਟਿਵ ਵੀ ਕਮੈਂਟ ਕਰਨ ਕਰਦੇ ਆ ਵੀ ਹਾਂ ਲੈ ਕੇ ਨਹੀਂ ਦੇ ਸਕਦੇ ਤਾਂ ਐਂ ਕਰਦੇ ਆ। ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਕਰ ਸਕਦੇ ਆ, ਪਰਮਾਤਮਾ ਦੀ ਇੰਨੀ ਮਿਹਰ ਹੈਗੀ, ਪਰ ਉਹ ਹਜੇ ਬੱਚੇ ਨੇ, ਉਹਨਾਂ ਨੂੰ ਨਹੀਂ ਪਤਾ ਗਲਤ ਸਹੀ ਦਾ, ਆਪਾਂ ਨੂੰ ਤਾਂ ਪਤਾ ਹੈ। ਕੱਲ ਨੂੰ ਕੋਈ ਗਲਤ ਕੰਮ ਕਰਨਗੇ, ਕੱਲ ਨੂੰ ਕੋਈ ਗਲਤ ਸਟੈਪ ਚੱਕਦੇ ਆ, ਜ਼ਿੰਮੇਵਾਰ ਆਪਾਂ ਹੀ ਹੋਵਾਂਗੇ। ਸਾਰੇ ਕਹਿਣਗੇ ਮਾਂ ਨੂੰ ਪਤਾ ਸੀ, ਕਹਿਣਗੇ ਮਾਂ ਕੋਲੇ ਧੀ ਰਹਿੰਦੀ ਸੀ, ਇਹਨੂੰ ਸਭ ਪਤਾ ਸੀ, ਹੁਣ ਮਿੱਠੇ ਪੋਚੇ ਮਾਰਦੀ ਹੈ। ਕਹਿੰਦੀ ਕਹਿੰਦੀ ਦੇਖੋ, ਇਹ ਤਾਂ ਹੋ ਗਈਆਂ ਸਾਰੀ ਦੁਨਿਆਵੀ ਗੱਲਾਂ, ਕਿਉਂਕਿ ਇੱਕ ਦਿਨ ਜਦੋਂ ਮੈਂ ਪਹਿਲਾਂ ਵੀਡੀਓ ਪਾਈ ਸੀ ਤਾਂ ਇੱਕ ਭੈਣ ਮੈਨੂੰ ਕਹਿੰਦੀ ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਨਹੀਂ, ਕਹਿੰਦੀ ਵੀ ਕੋਈ ਨਵੀਂ ਗੱਲ ਦੱਸ ਤੂੰ। ਜੇ ਪਤਾ ਹੀ ਨਹੀਂ ਫਿਰ ਇੰਨਾ ਸਮਾਜ ਕਿਉਂ ਖਰਾਬ ਹੋ ਰਿਹਾ ਹੈ? ਠੀਕ ਹੈ, ਤੁਹਾਨੂੰ ਪਤਾ ਹੈ, ਤੁਹਾਨੂੰ ਮੁਬਾਰਕ ਹੈ, ਤੁਸੀਂ ਆਪਣੇ ਬੱਚਿਆਂ ਨੂੰ ਸੰਭਾਲਿਆ ਹੋਇਆ, ਬਹੁਤ ਵਧੀਆ ਗੱਲ ਹੈ। ਕਿਉਂਕਿ ਜਿਹੜੇ ਪੇਰੈਂਟਸ ਜੌਬ ਕਰਦੇ ਆ, ਜਿਹੜੇ ਪੇਰੈਂਟਸ ਥੋੜਾ ਜਿਹਾ ਨਾ ਅੱਜ ਕੱਲ ਇਗਨੋਰ ਵੀ ਜ਼ਿਆਦਾ ਕਰਦੇ ਆ ਬੱਚਿਆਂ ਨੂੰ ਵੀ ਕੋਈ ਨਾ ਇਹਨੂੰ ਫੜਾ ਦਿਓ ਮੋਬਾਈਲ, ਪਰਾਂ ਬੈਠਾ ਰਹੂ, ਮੈਨੂੰ ਡਿਸਟਰਬ ਨਹੀਂ ਕਰੂਗਾ, ਮੈਨੂੰ ਇਦਾਂ ਨਾ, ਉੱਥੇ ਬੱਚੇ ਵਿਗੜਦੇ ਹੀ ਵਿਗੜਦੇ ਆ। ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਤੁਸੀਂ ਕੁਝ ਵੀ ਕਰਦੇ ਹੋ। ਜਿੱਦਾਂ ਕਿ ਮੇਰੇ ਹਸਬੈਂਡ ਜੀ ਵੀ ਜੌਬ ਕਰਦੇ ਆ, ਮੈਂ ਉਹਨਾਂ ਨੂੰ ਹਮੇਸ਼ਾ ਕਹਿੰਦੀ ਆ ਵੀ ਦੇਖੋ, ਜਿੰਨਾ ਮੇਰਾ ਡਰ ਹੈਗਾ ਚਾਹੇ ਜਿੰਨਾ ਮਰਜ਼ੀ ਰਹੇ, ਪਰ ਜਿਹੜਾ ਪਿਓ ਦਾ ਡਰ ਹੁੰਦਾ ਹੈਗਾ ਬੱਚਿਆਂ ਤੇ ਉਹ ਬਹੁਤ ਜ਼ਰੂਰੀ ਹੁੰਦਾ। ਪਿਓ ਦੇ ਡਰ ਨਾਲ ਹੀ ਬੱਚਾ ਸਹੀ ਚੱਲੇਗਾ। ਮਾਂ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ, ਬੱਚਾ ਜਦੋਂ ਵੱਡਾ ਹੋ ਗਿਆ ਮਾਂ ਦਾ ਡਰ ਨਹੀਂ ਮੰਨਦਾ ਹੈਗਾ। ਮਾਂ ਜਿੰਨਾ ਮਰਜ਼ੀ ਕਹੀ ਜਾਵੇ ਮੇਰਾ ਪੁੱਤ, ਮੇਰਾ ਪੁੱਤ, ਮੇਰਾ ਪੁੱਤ, ਪਰ ਐਂਡ ਤੇ ਜਾ ਕੇ ਜੇ ਉਹਨੂੰ ਪਿਓ ਦਾ ਡਰ ਨਹੀਂ ਹੈਗਾ ਤਾਂ ਉਹ ਵਿਗੜੂਗਾ ਹੀ ਵਿਗੜੂਗਾ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੇ ਮਾਂ। ਅੱਜ ਕੱਲ ਮੈਂ ਦੇਖਿਆ ਵੀ ਬਹੁਤ ਝੰਡਾ ਅਸੀਂ ਚੱਕ ਲੈਂਦੇ ਵੀ ਹਾਂ ਮੇਰੇ ਸੰਭਾਲੇ ਹੋਏ ਨੇ। ਨਹੀਂ, ਪਿਓ ਦਾ ਡਰ ਬੱਚਿਆਂ ਤੇ ਹਮੇਸ਼ਾ ਰਹਿਣ ਦਿਓ, ਇਹ ਬਹੁਤ ਜ਼ਰੂਰੀ ਹੈ। ਬੱਚਿਆਂ ਦੇ ਸਾਹਮਣੇ ਅਗਰ ਹੋ ਸਕੇ ਤਾਂ ਤੁਸੀਂ ਵੀ ਥੋੜਾ ਜਿਹਾ ਪਤੀ ਦਾ ਭੈ ਮੰਨਿਆ ਕਰੋ, ਕਿਉਂਕਿ ਫਿਰ ਬੱਚਿਆਂ ਨੂੰ ਵੀ ਹੁੰਦਾ ਵੀ ਮੇਰੇ ਮੰਮਾ ਡਰਦੇ ਨੇ ਤਾਂ ਮੇਰੇ ਡੈਡੀ ਦਾ ਸੁਭਾਅ ਇਦਾਂ ਦਾ ਹੈ ਨਾ, ਵੀ ਤਾਂ ਬੱਚੇ ਵੀ ਡਰਦੇ ਆ। ਅਗਲੀ ਗੱਲ ਆ ਗਈ ਹੁਣ ਗੁਰਬਾਣੀ ਦੀ। ਦੇਖੋ, ਚਲੋ ਮੈਂ ਕਈ ਵਾਰੀ ਇਮੋਸ਼ਨਲ ਵੀ ਹੋ ਜਾਂਦੀ ਆ ਨਾ, ਕਿਉਂਕਿ ਜਦੋਂ ਬੱਚਿਆਂ ਦੀ ਕੋਈ ਗੱਲ ਆਉਂਦੀ ਹੈ ਨਾ, ਮੈਂ ਇਦਾਂ ਦੇਖਦੀ ਆ ਤਾਂ ਮੇਰੇ ਮਨ ਨੂੰ ਬੜੀ ਸੱਟ ਲੱਗਦੀ ਹੈਗੀ ਵੀ ਜਦੋਂ ਗੁਰਦੁਆਰਾ ਸਾਹਿਬ ਵੀ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈਗੀ, ਐ ਫੜ ਫੜ ਕੇ ਨਾ ਮਾਂ ਮਾਂ ਨੂੰ ਐ ਥੱਲੇ ਸਿਰ ਲਾ ਦੇਣਗੇ, ਉਹਨਾਂ ਦੇ ਵਾਲ ਪੱਟੀ ਜਾਣਗੇ, ਰੌਲਾ ਪਾਈ ਜਾਣਗੇ। ਵੀ ਭੈਣੋ, ਇੱਕ ਵਾਰ ਤੁਸੀਂ ਐਂ ਤਾਂ ਕਹਿ ਸਕਦੇ ਹੋ ਵੀ ਪੁੱਤ ਜੀ ਬੈਠੋ, ਤੁਸੀਂ ਸ਼ਰਾਰਤ ਨਾ ਕਰੋ, ਤੁਸੀਂ ਹੈ ਨਾ, ਜਦੋਂ ਆਪਾਂ ਥੋੜਾ ਥੋੜਾ ਬੱਚੇ ਨੂੰ ਕਰਦੇ ਹਾਂ ਤਾਂ ਬੱਚਾ ਜ਼ਰੂਰ ਸਮਝਦਾ ਹੈਗਾ। ਅਗਲੀ ਗੱਲ, ਜਦੋਂ ਤੁਸੀਂ ਹੈ ਨਾ ਪ੍ਰਸ਼ਾਦਾ ਪਾਣੀ ਬਣਾਉਂਦੇ ਹੋ, ਉਸ ਟਾਈਮ ਵਾਹਿਗੁਰੂ ਗੁਰਮੰਤਰ ਦਾ ਤੁਸੀਂ ਜਾਪ ਜ਼ਰੂਰ ਕਰਿਆ ਕਰੋ ਜਾਂ ਮੂਲ ਮੰਤਰ ਦਾ ਤੁਸੀਂ ਜਾਪ ਕਰਿਆ ਕਰੋ। ਬੱਚੇ ਨੂੰ ਖਾਣਾ ਦਿੰਦੇ ਹੋ, ਬੱਚੇ ਦਾ ਸਿਰ ਬਾਹੁੰਦੇ ਹੋ, ਬੱਚੇ ਨੂੰ ਤੁਸੀਂ ਲਵੇ ਬੈਠਦੇ ਹੋ ਜਾਂ ਬੱਚੇ ਨੂੰ ਬਿਠਾ ਕੇ ਆਪਦੀ ਗੋਦੀ ਦੇ ਵਿੱਚ ਸਿਰ ਰੱਖ ਕੇ ਮੂਲ ਮੰਤਰ ਦਾ ਪਾਠ ਕਰੋ, ਕੋਈ ਸਾਖੀ ਸੁਣਾਓ ਬੱਚੇ ਨੂੰ ਜਾਂ ਵਾਹਿਗੁਰੂ ਗੁਰਮੰਤਰ ਦਾ ਤੁਸੀਂ ਜਾਪ ਕਰੋ ਉਸ ਬੱਚੇ ਦੇ ਸਿਰ ਤੇ ਹੱਥ ਰੱਖ ਕੇ। ਜਿੰਨਾ ਵੀ ਜਿੱਦੀ ਤੋਂ ਜਿੱਦੀ ਬੱਚਾ ਤੁਹਾਡਾ, ਵਿਗੜੇ ਤੋਂ ਵਿਗੜਿਆ ਹੋਇਆ ਬੱਚਾ, ਤੁਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਵਾਹਿਗੁਰੂ ਦਾ ਗੁਰਮੰਤਰ ਦਾ ਜਾਪ ਕਰੋ ਜਾਂ ਤੁਸੀਂ ਮੂਲ ਮੰਤਰ ਦਾ ਜਾਪ ਕਰੋ। ਇੱਕ ਮਹੀਨਾ ਤੁਸੀਂ ਲਗਾਤਾਰ ਇਸ ਤਰੀਕੇ ਨਾਲ ਕਰਕੇ ਦੇਖਿਓ, ਤੁਹਾਡੇ ਬੱਚੇ ਦਾ ਸੁਭਾਅ ਨਾ ਬਦਲਿਆ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਹਿ ਦਿਓ ਵੀ ਦੀਦੀ ਤੁਸੀਂ ਗਲਤ ਸੀ, ਸਾਡੇ ਬੱਚੇ ਦਾ ਸੁਭਾਅ ਨਹੀਂ ਬਦਲਿਆ।
ਉਹਨੂੰ ਧਰਮ ਦੇ ਨਾਲ ਵੀ ਜੋੜੋ, ਉਹਨੂੰ ਸਿੱਖੀ ਦੀਆਂ, ਉਹਨੂੰ ਹਿੰਦੂ ਧਰਮ ਦੇ ਨਾਲੋਂ ਤੁਸੀਂ ਹਿੰਦੂ ਧਰਮ ਦੇ ਆਪਣੀਆਂ ਸਾਰੀਆਂ ਮਤਲਬ ਕਿ ਸਾਖੀਆਂ ਸੁਣਾਓ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰੋ, ਇਹ ਬਹੁਤ ਜ਼ਰੂਰੀ ਹੈਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ ਤੁਹਾਨੂੰ ਪਤਾ ਹੀ ਹੈ, ਮਾਂ ਕਾ ਪਿਆਰ ਔਰ ਬਲੌਗ। ਬੋਲਦਿਆਂ ਤੋਂ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਣੀ ਭੈਣ ਸਮਝ ਕੇ ਮਾਫ ਕਰ ਦੇਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।